ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime. Fatehgarh Churian Batala road ਉੱਪਰ ਸਥਿਤ ਕਨ੍ਹਈਏ ਕੇ ਬਾਂਗਰ ਵਿਖੇ ਉਸ ਵੇਲੇ ਭਾਰੀ ਹੰਗਾਮਾ ਤੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਸੁਨਿਆਰੇ ਇੰਦਰਜੀਤ ਸਿੰਘ ਲਵਲੀ ਦੇ ਘਰ ਕੁਝ ਲੜਕੇ ਆ ਗਏ ਤੇ ਉਸ ਸਮੇਂ ਉਹਨਾਂ ਦੇ ਘਰ ਉਹਨਾਂ ਦੀਆਂ ਇਕੱਲੀਆਂ ਔਰਤਾਂ ਹੀ ਮੌਜੂਦ ਸਨ ਅਤੇ ਉਹਨਾਂ ਦੇ ਘਰ ਆ ਕੇ ਕਹਿਣ ਲੱਗੇ ਕਿ ਤੁਹਾਡੇ ਲੜਕੇ ਦਾ ਕੰਡਾ ਕੱਢ ਦੇਣਾ ਹੈ। ਤਾਂ ਇਸ ਦੌਰਾਨ ਉਹਨਾਂ ਦੀਆਂ ਔਰਤਾਂ ਨੇ ਆਪਣੇ ਆਦਮੀਆਂ ਨੂੰ ਫੋਨ ਕਰ ਦਿੱਤਾ ਤੇ ਦੋਵਾਂ ਧਿਰਾਂ ਦੀ ਹੋ ਰਹੀ ਬਹਿਸਬਾਜ਼ੀ ਦੇ ਦੌਰਾਨ ਸੁਨਿਆਰਾ ਲਵਲੀ ਆਪਣੇ ਸਾਥੀਆਂ ਸਮੇਤ ਘਰ ਪਹੁੰਚ ਗਿਆ, ਜਿੱਥੇ ਉਹਨਾਂ ਨੇ ਦੋ ਲੜਕਿਆਂ ਨੂੰ ਕਾਬੂ ਕਰ ਲਿਆ ਤੇ ਜਦਕਿ ਚਾਰ ਉੱਥੋਂ ਭੱਜਣ ਦੇ ਵਿੱਚ ਸਫਲ ਹੋ ਗਏ। ਸੁਨਿਆਰੇ ਇੰਦਰਜੀਤ ਸਿੰਘ ਵੱਲੋਂ ਤੁਰੰਤ police ਨੂੰ ਸੂਚਿਤ ਕੀਤਾ ਗਿਆ ਤੇ ਤੁਰੰਤ ਐਸਆਈ ਸੁਖਵਿੰਦਰ ਸਿੰਘ police ਪਾਰਟੀ ਸਮੇਤ ਮੌਕੇ ਉੱਤੇ ਪਹੁੰਚ ਗਿਆ ਅਤੇ ਫੜੇ ਗਏ ਲੜਕਿਆਂ ਨੂੰ police ਚੌਂਕੀ ਲੈ ਜਾਂਦਾ ਗਿਆ, ਜਿੱਥੇ ਮੌਕੇ ਉੱਤੇ ਡੀਐਸਪੀ ਵਿਪਨ ਕੁਮਾਰ ਵੀ ਪਹੁੰਚ ਗਿਆ ਤੇ ਸਾਰੀ ਘਟਨਾ ਦਾ ਜਾਇਜ਼ਾ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਲਵਲੀ ਅਤੇ ਉਹਨਾਂ ਦੀਆਂ ਔਰਤਾਂ ਨੇ ਕਥਿਤ ਤੌਰ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਘਰ ਜਿਹੜੇ ਲੜਕਿਆਂ ਨੇ ਉਹਨਾਂ ਘਰ ਆ ਕੇ ਉਹਨਾਂ ਦੇ ਬੇਟੇ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਸਨ, ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਡੀਐਸਪੀ ਵਿਪਨ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੇ ਹਨ ਅਤੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਗੁਰਦਾਸਪੁਰ ਤੋਂ Punjab TV Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਇਹ ਪੰਜ ਛੇ ਜਣੇ ਆਏ ਆ, ਆ ਕੇ ਇਹਨਾਂ ਨੇ ਦਰਵਾਜ਼ਾ ਖੜਕਾਇਆ ਵਾ। ਆ ਕੇ ਮੈਂ ਦਰਵਾਜ਼ਾ ਖੋਲਿਆ ਵਾ, ਮੈਨੂੰ ਆਂਦੇ ਵੀ ਤੁਸੀਂ ਜਵਰਾਜ ਦੇ ਮਦਰ ਹੋ? ਮੈਂ ਕਿਹਾ ਹਾਂਜੀ। ਜਵਰਾਜ ਤੁਹਾਡਾ ਮੁੰਡਾ ਵਾ? ਮੈਂ ਹਾਂ। ਉਹ ਠਾਰ ਲੈ ਕੇ ਅੱਡੇ ਤੇ ਗਿਆ ਵਾ? ਮੈਂ ਕਿਹਾ ਹਾਂਜੀ।
ਫਿਰ ਇਹਨੇ ਕਹਿੰਦੇ ਵੀ ਇੱਕ ਅੱਧੇ ਅੱਧੇ ਦਾ
ਅਸੀਂ ਉਹਦਾ ਕੰਡਾ ਕੱਢ ਦੇਣਾ ਜੇ ਤੇ ਉਹਨੂੰ ਅਸੀਂ ਤੁਹਾਨੂੰ ਘਰ ਦੇ ਵਿੱਚ ਵਾਰਨਿੰਗ ਦੇਣ ਆਏ, ਦੱਸਣ ਆਏ ਆ। ਅੱਛਾ, ਛੇ ਜਣੇ ਸੀਗੇ, ਮੈਨੂੰ ਨਹੀਂ ਪਤਾ ਛੇ ਦੇ ਵਿੱਚੋਂ ਕਿਹੜੇ ਮੁੰਡੇ ਸੀ ਜਿਨ੍ਹਾਂ ਨੇ ਬੋਲਿਆ।
ਕਾਫੀ ਗੁੱਸੇ ਦੇ ਵਿੱਚ ਸੀ।
ਇਹਨਾਂ ਨੂੰ ਮੈਂ ਪਿਆਰ ਦੇ ਨਾਲ ਹੱਥ ਜੋੜੇ ਵੀ ਪੁੱਤ, ਤੁਹਾਡਾ ਬੜਾ ਧੰਨਵਾਦ ਆ, ਤੁਸੀਂ ਮੈਨੂੰ ਘਰ ਦੱਸਣ ਆਏ ਜੇ, ਆਓ ਬਹੋ ਉੱਥੇ।
ਨਾਲੇ ਆਂਦੇ ਸੀ ਤੁਹਾਡੀ ਥਾਰ ਭੰਨ ਦੇਣੀ।
ਹਾਂ, ਆ ਮੇਰੇ ਨਾਲ ਗਾਂਢੀ ਮੇਰੇ ਨਾਲ ਪਾਣੀ ਪੁੱਛਿਆ ਮੈਂ ਇਹਨਾਂ ਨੂੰ, ਮੈਂ ਕਿਹਾ ਪੁੱਤ, ਮਾਵਾਂ ਦੇ ਕੱਲੇ ਕੱਲੇ ਪੁੱਤ, ਇਸ ਤਰ੍ਹਾਂ ਨਹੀਂ ਕਰੀਦਾ।
ਬੜੇ ਪਿਆਰ ਨਾਲ ਬਹਾਇਆ ਇਹਨਾਂ ਨੂੰ।
ਬਿਠਾਇਆ ਇਹਨਾਂ ਨੂੰ ਮੈਂ। ਉਹ ਤਿੰਨ ਮੁੰਡੇ ਜਿਹੜੇ ਆ, ਤਿੰਨ ਚਾਰ ਜਿਹੜੇ ਬਾਕੀ, ਉਹ ਭੱਜ ਗਏ ਆ।
ਨਾਲ ਇਹਨਾਂ ਦੇ ਹੋਰ ਵੀ ਮੁੰਡੇ ਸੀ ਮੋਟਰਸਾਈਕਲਾਂ ਤੇ, ਉਹ ਭੱਜ ਗਏ ਆ।
ਉਹ ਭੱਜ ਗਏ ਆ।
ਜਿਨ੍ਹਾਂ ਨੇ ਬਹਿ ਕੇ ਗੱਲ ਕੀਤੀ ਇੱਥੇ ਆ ਕੇ, ਉਹ ਸਿਰਫ ਛੇ ਕੁ ਜਾਣੇ ਸੀ।
ਹਾਂ।
ਹੁਣ ਵੀ ਇਹਨਾਂ ਚੋਂ ਬਾਕੀ ਭੱਜ ਗਏ, ਸਿਰਫ ਦੋ ਹੀ ਇੱਥੇ ਆ।
ਇਹਨਾਂ ਦੀ ਫੋਟੋ ਲਓ ਦੋਵਾਂ ਦੀ। ਤੇ ਸੁਨਿਆਰੇ ਦੀ ਦੁਕਾਨ ਆ ਸਾਡੀ, ਤੇ ਪਤਾ ਨਹੀਂ ਕਿਹੜੀ ਭੈਣ ਚੋਦ ਘਟਨਾ ਵਾਪਰ ਜਾਣੀ ਸੀ, ਵੇਖੋ।
ਅਸੀਂ ਤੇ ਡਰਦੇ ਪਏ ਆ।
ਇਹ ਜਿਹੜੇ ਦੋ ਜਣੇ, ਇਹਨਾਂ ਦੀ ਫੋਟੋ ਲਓ, ਕਿਹੜੇ ਆ।
ਬੰਦੇ ਸਾਡੇ ਘਰ ਨਹੀਂ ਹੈਗੇ, ਕੱਲੀ ਜਨਾਨੀ
ਦੋ ਬਾਕੀ ਭਾਜੀ ਭੱਜ ਗਏ ਚਾਰ ਜਣੇ, ਉਹਨਾਂ ਦੀ ਵੀਡੀਓ ਰਿਕਾਰਡਿੰਗ ਤੁਹਾਨੂੰ ਦੇ ਦਾਂਗੇ।
ਸਾਡੇ ਕੈਮਰੇ ਲੱਗੇ ਆ।
ਆ ਪਿੱਛੇ ਬੈਠੇ ਆ।
ਕਰ ਲੈਨੇ ਕਰ।
ਜਗਸ਼ੀਰ ਸਿੰਘ। ਜਗਸ਼ੀਰ ਸਿੰਘ।
ਜਗਦੀਸ਼ ਹੈ?
ਜਗਸ਼ੀਰ।
ਦਗਸ਼ੀਰ?
ਜਗਸ਼ੀਰ।
ਜਗਸ਼ੀਰ।
ਹਾਂਜੀ।
ਕਿਹੜਾ ਪਿੰਡ?
ਮੇਰਾ ਲੰਗਰਵਾਲ।
ਲੰਗਰਵਾਲ।
ਹਾਂਜੀ।
ਤੇ ਕੀ ਇੱਧਰ ਕਿੱਧਰ ਆਏ ਸੀ?
ਇੱਧਰ ਉਹ ਆਪਣੇ ਲੜਾਈ ਹੋਈ ਸੀ ਮੁੰਡੇ ਦੀ।
ਕਿਹੜੇ ਦੀ?
ਉਹਦੇ ਨਾਲ, ਉਹ ਪਿੱਛੇ ਜਿਹੜਾ।
ਕੀ ਨਾਂ?
ਇਸ਼ਾਨ।
ਅੱਛਾ।
ਤੇ ਇਹਨਾਂ ਗੱਲ ਹੋਈ ਸੀ ਤੇ ਉੱਥੇ ਆਪਣੇ ਘਣੀ ਅੱਡੇ ਤੇ ਖਲੋਤੇ ਆ ਤੇ ਉਹ ਫਿਰ ਇਹਦੀ ਤੇ ਇਹਦੀ ਲੜਾਈ ਹੋ ਗਈ ਦੋਵਾਂ ਦੀ। ਉਹ ਫਿਰ ਇਹ ਚੱਲ ਗਏ।
ਇਹ ਸਾਰੇ ਚਲ ਗਏ ਤੇ ਬਾਅਦ ਚੋਂ ਅਸੀਂ ਇੱਥੇ ਆ ਗਏ ਤੇ ਇੱਥੇ ਆ ਕੇ ਬਸ ਇਹਨਾਂ ਨੂੰ ਦੱਸਿਆ ਵੀ ਉਹ ਇਦਾਂ ਲੜਾਈ ਹੋਈ ਤਾਂ ਉਹਨਾਂ ਕਿਹਾ ਨਾਲ ਲੜੋ।
ਤੁਸੀਂ ਦੱਸਣ ਹੀ ਆਏ?
ਹਾਂਜੀ।
ਤੇ ਫੇਰ ਇਹਨਾਂ ਫੜ ਲਿਆ। ਕਿੰਨੇ ਜਣੇ ਆਏ ਸੀ?
ਕੌਣ?
ਤੁਸੀਂ ਇੱਥੇ ਕਿੰਨੇ ਜਣੇ ਆਏ? ਇੱਥੇ ਕਿੰਨੇ ਜਣੇ ਆਏ?
ਕੌਣ ਕੌਣ?
ਨਹੀਂ ਨਾ, ਉਹ 8 ਜਣੇ ਕਹਿਣ ਦੇ।
ਦੋਵੇਂ ਨਹੀਂ, ਉਹ ਕੈਮਰੇ ਸੀਸੀਟੀਵੀ ਫੁਟੇਜ ਹੈਗੀ ਆ।
ਕੌਣ ਕੌਣ ਸੀ?
ਘਰੇ ਵੀ ਕੈਮਰੇ ਲੱਗੇ, ਇੱਥੇ ਵੀ ਲੱਗੇ ਆ।
ਨਹੀਂ ਬੇਟਾ, ਦੱਸ ਦੋ, ਕੋਈ ਗੱਲ ਨਹੀਂ।
ਚਾਰ ਜਣੇ।
ਸਾਰੇ ਥਾਣੇ ਜਾਣਾ, ਆਓ ਯਾਰਾ ਪੰਜ।
ਕਾਕੇ ਥੱਲੇ ਆ ਓਏ।
ਤੁਸੀਂ ਦੱਸ ਲੜਨੀ ਆਏ, ਦੱਸਣ ਆਏ?
ਦੋ ਰਾਹ ਦੱਸਣ ਆਏ, ਜਿਹੜੇ ਦੋ ਜਣੇ ਨਾ ਬਾਹਰੋਂ, ਉਹਨਾਂ ਨੂੰ ਰਾਹ ਦੱਸਣਾ ਵੀ ਆਹ ਘਰ ਹੈ ਇਹਨਾਂ ਦਾ।
ਆਹ ਪੁੱਤ, ਕੀ ਨਾਂ ਤੇਰਾ?
ਨਾਮ ਮੇਰਾ ਜਰਮਨਦੀਪ ਸਿੰਘ। ਜਰਮਨਦੀਪ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਸੀੜਾ ਜੀ।
ਕੀ ਇੱਥੇ ਕਿੱਧਰ ਆਏ?
ਇੱਥੇ ਦੱਸਣ ਹੀ ਆਏ ਆ ਵੀ ਮਤਲਬ ਤੁਹਾਡਾ ਮੁੰਡਾ ਇਦਾਂ ਲੜਨ ਡਿਆ, ਚਲੋ ਆਂਟੀ ਉਹਨੂੰ ਸਮਝਾਓ, ਮਤਲਬ ਨਾ ਗੱਲ ਕਰੀਏ ਕੋਈ, ਜਿਹੜੀ ਘਰ ਬੈਠੇ ਨਿਬੜ ਜਾਣੀ ਉਹ ਵਧੀਆ ਵਾ।
ਅੱਛਾ।
ਬਸ ਇਹ ਗੱਲ ਵੀ ਅਸੀਂ ਇੱਥੇ ਆਏ ਆ ਤੇ ਅਸੀਂ ਅੰਦਰ ਬੈਠੇ ਆ, ਉਹਨਾਂ ਕੁੱਟਿਆ ਵਾ।
ਕਿੰਨੇ ਜਣੇ ਆਏ?
ਹਾਂਜੀ।
ਕਿੰਨੇ ਜਣੇ?
ਅਸੀਂ ਆਏ ਆ ਇੱਥੇ, ਆਪਾਂ ਚਾਰ ਜਣੇ ਆ ਜੀ।
ਇਹ ਚਾਰੇ ਜਣੇ ਦੱਸਣ ਹੀ ਆਏ ਸੀ?
ਹਾਂਜੀ।
ਚਾਰੇ ਜਣੇ ਇਹਨਾਂ ਨੂੰ ਦੱਸਣ ਹੀ ਆਏ?
ਨਹੀਂ, ਉਹ ਦੋ ਜਣੇ ਜਿਨ੍ਹਾਂ ਰਾਹ ਦੱਸਿਆ ਉਹਨੂੰ।
ਤੇ ਪਹਿਲਾਂ ਉੱਥੇ ਪਹਿਲਾਂ ਕੀ ਗੱਲ ਹੋਈ ਤੁਹਾਡੀ ਇਸ ਤੋਂ ਪਹਿਲਾਂ?
ਪਹਿਲਾਂ ਇਹਦੇ ਨਾਲ ਤਾਂ ਨਹੀਂ ਕੋਈ ਗੱਲ ਹੋਈ, ਇਹ ਕਿਸੇ ਹੋਰ ਤੋਂ ਪੈਣ ਡਿਆ ਸਾਨੂੰ।
ਨਹੀਂ ਚਲੋ ਜੀ, ਉਹ ਤੇ ਫਿਰ ਤੁਸੀਂ ਉਹਨਾਂ ਨਾਲ ਕਰਨੀ ਸੀ ਨਾ, ਇਹਦੇ ਨਾਲ ਕਿੱਧਰ ਆਏ ਸੀ?
ਇਹ ਪਿਆ ਪਹਿਲਾਂ ਨੂੰ, ਮਤਲਬ ਵੀ ਉਥੋਂ ਜਦੋਂ ਗੱਲ ਉੱਥੇ ਲੜਾਈ ਹੋਈ ਆ। ਇਹਦਾ ਨਾਂ ਕੀ ਹੈ ਇਹਦਾ? ਯੁਵਰਾਜ।
ਇਹ ਕਿਸੇ ਦੀ ਲੜਾਈ 'ਚ ਪਿਆ ਸੀ?
ਹਾਂਜੀ, ਇਹ।
ਹਾਂਜੀ।
ਡਿਪਟੀ ਸਾਹਿਬ, ਕੀ ਇਹ ਸਾਰੀ ਘਟਨਾ ਤੇ ਕੀ ਤਫਤੀਸ਼ ਹੋਈ ਹੈ ਤੇ ਜਾਂਚ ਕਿਸ ਤਰੀਕੇ ਨਾਲ ਚੱਲ ਰਹੀ ਹੈ?
ਸਾਨੂੰ ਹੁਣੇ ਹੀ ਪਤਾ ਲੱਗਾ ਸੀ ਕਿ ਕੁਝ ਲੜਕੇ ਨੇ, ਇਹ ਪੜ੍ਹਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਕਦੀ ਬੰਗਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਇਹਦੀ ਤਹਿ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ।
ਕਹਿਣਾ ਉਹਨਾਂ ਦਾ ਕਿ ਸਾਡੇ ਘਰ ਆ ਕੇ ਪਏ ਨੇ।
ਮੈਂ ਕਿਹਾ ਪੜਤਾਲ ਕਰ ਰਹੇ ਹਾਂ ਨਾ ਅਸੀਂ।
ਜੀ।
ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਇਹਦਾ ਤਹਿ ਤੱਕ ਜਾ ਕੇ ਇਹਦੀ ਅਸੀਂ ਤਫਤੀਸ਼ ਕਰਾਂਗੇ।
ਦੱਸਿਆ ਕੁਛ ਉਹਨਾਂ ਨੇ, ਕਿੰਨੇ ਕੁ ਮੁੰਡੇ ਗਏ ਸੀ ਉਹਨਾਂ ਦੇ ਘਰ?
ਮੈਂ ਕਿਹਾ ਇਹ ਇਨੀਸ਼ੀਅਲ ਸਟੇਜ ਹੈਗੀ ਆ, ਕਾਫੀ ਲੋਕ ਆਏ ਆ, ਜ਼ਿਆਦਾ ਟਾਈਮ ਨਹੀਂ ਮਿਲਿਆ, ਅਸੀਂ ਕਰ ਰਹੇ ਹਾਂ। ਠੀਕ ਹੈ।